ਉਹ ਟਰੈਕਟਰ ਚੋਰਾਂ ਦਾ, ਉਹ ਟਰਾਲੀ ਚੋਰਾਂ ਦਾ ਸਾਥ ਨਾ ਦਿਓ। ਆ ਜਿਹੜੇ ਡਰਾਮੇ ਕਰਦੇ ਆ ਸਕੂਲਾਂ 'ਚ, ਇਹਨਾਂ ਦਾ ਸਾਥ ਨਾ ਦਿਓ। ਜਿੰਨੇ ਐਮਐਲਏ, ਜਿੰਨੇ ਬਣਾਏ ਐਮਪੀ, ਉਹ ਚੋਰ ਇਕੱਠੇ ਕਰਕੇ ਗੱਦੀਆਂ ਤੇ ਬਹਾਤੇ। ਕੁਛ ਨਹੀਂ ਦੇਣਾ ਇਹਨਾਂ ਨੇ ਤੁਹਾਨੂੰ, ਸਭ ਗੱਲਾਂ ਦੇ ਗੱਲ ਕੜਾਹ ਨਾ ਦਿੱਤਾ, ਨਾ ਪਹਿਲਾਂ ਦਿੱਤਾ ਕਿਸੇ ਨੇ, ਨਾ ਇਹਨਾਂ ਨੇ ਦੇਣਾ। ਸਾਡੇ ਦਸ ਦਸ ਲੱਖ ਦੇ ਟਰੈਕਟਰ ਉਹ ਪੁੱਤਾਂ ਵਰਗੇ ਪਾਲੇ, ਉਹ ਚਾਰ ਚਾਰ ਲੱਖ ਦੇ ਟਰਾਲੇ ਸਾਡੇ ਉਹ ਖਹਿ ਬਣਾਤੇ ਇਹ ਪਾਪੀ ਸਰਕਾਰ ਨੇ, ਇਹ ਚੋਰਾਂ ਨੇ ਲੈ ਗਏ ਟਰਾਲੇ ਸਾਡੇ। ਉਹ ਸਾਡੇ ਲੂਣ ਮਿਰਚ ਵਾਲੇ ਡੱਬੇ ਵੀ ਨਹੀਂ ਛੱਡੇ ਉਹ ਚੋਰਾਂ ਨੇ। ਇਹ ਕਿੱਥੇ ਚੋਰ ਬਹਾਤੇ ਓਏ। ਦੁਬਾਰਾ ਖਨੌਰੀ ਬਾਰਡਰ ਤੇ ਤੇ ਸ਼ੰਭੂ ਬਾਰਡਰ ਤੇ ਸਾਨੂੰ ਮੋਰਚਾ ਲਾਉਣਾ ਪਿਆ। ਮੋਰਚਾ ਲਾਇਆ ਸੈਂਟਰ ਸਰਕਾਰ ਦੇ ਖਿਲਾਫ, ਪੰਜਾਬ ਸਰਕਾਰ ਨਾਲ ਕੋਈ ਮਤਲਬ ਨਹੀਂ ਸੀ ਸਾਡਾ। ਸੈਂਟਰ ਸਰਕਾਰ ਨੇ ਸਾਡੇ ਤੇ ਗੋਲੀਆਂ ਵੀ ਚਲਾਈਆਂ, ਅਥਰੂ ਗੈਸ ਵੀ ਛੱਡੇ, ਪਾਣੀਆਂ ਬੁਛਾੜਾਂ ਵੀ ਮਾਰੀਆਂ, ਚਾਰ ਸੌ ਬੰਦਾ ਸਾਡਾ ਫੱਟੜ ਵੀ ਕੀਤਾ। ਇੱਕ ਨੌਜਵਾਨ ਸਾਡਾ ਬੱਲੋ ਪਿੰਡ ਦਾ, ਇੱਕੀ ਸਾਲ ਦਾ ਨੌਜਵਾਨ, ਇਕੱਲਾ ਪੁੱਤ ਮਾਪਿਆਂ ਦੇ, ਉਹਨੂੰ ਸ਼ਹੀਦ ਕੀਤਾ ਸਿੱਧੀ ਗੋਲੀ ਮਾਰ ਕੇ। ਤੇ ਪਰ ਤੇ ਜਿਹੜਾ ਰਸਤਾ ਰੋਕਿਆ ਸੀ, ਉਹ ਰੋਕਿਆ ਸੀ ਸੈਂਟਰ ਸਰਕਾਰ ਨੇ। ਸੈਂਟਰ ਸਰਕਾਰ ਦੇ ਖਿਲਾਫ ਸਾਡੀ ਲੜਾਈ ਸੀ। ਸੈਂਟਰ ਖਿਲਾਫ ਨੇ ਮੂਹਰੇ ਸੜਕ ਰੋਕੀ ਸੀ, ਅਸੀਂ ਸੜਕ ਦੀ ਸਾਈਡ ਤੇ ਬੈਠੇ ਸੀ। ਸਾਡੇ ਜਿੱਥੇ ਅਸੀਂ ਬੈਠੇ ਸੀ ਉੱਥੇ ਰਸਤੇ ਚੱਲ ਰਹੇ ਸੀ। ਜਿਹੜੇ ਸਾ ਗਏ ਆ ਬਾਰਡਰਾਂ ਤੇ, ਉਹਨਾਂ ਨੇ ਸਾਰਾ ਕੁਝ ਦੇਖਿਆ। ਫਿਰ ਇਹ ਪੰਜਾਬ ਸਰਕਾਰ ਨੂੰ ਕੀ ਵਕਤ ਪੈ ਗਿਆ ਬਾਈ? ਪੰਜਾਬ ਸਰਕਾਰ ਦਾ ਤਾਂ ਲੱਲਾ ਖੱਖਾ ਹੀ ਨਹੀਂ। ਹਾਂ, ਸਾਨੂੰ ਦੱਸ ਦੇਣ ਵੀ ਸਾਡੇ ਇਹਨਾਂ ਦਾ ਮਤਲਬ ਕੀ ਸੀ। ਇਹ ਟਰਾਲੀ ਚੋਰਾਂ ਦਾ, ਓਏ ਟਰੈਕਟਰ ਚੋਰਾਂ ਦਾ ਸਾਥ ਦੇਣ ਵਾਲਿਓ ਵੀਰੋ, ਹਾਂ, ਕਿਸੇ ਸਰਕਾਰ ਨੇ ਤੁਹਾਨੂੰ ਖੰਡ ਨਹੀਂ ਪਾਈ ਤੇ ਨਾ ਇਹਨਾਂ ਨੇ ਪਾਉਣੀ ਹੈ। ਇਹਨਾਂ ਦਾ ਸਾਥ ਮਤ ਦਿਓ। ਇਹ ਚੋਰਾਂ ਦਾ, ਉਹ ਟਰੈਕਟਰ ਚੋਰਾਂ ਦਾ, ਉਹ ਟਰਾਲੀ ਚੋਰਾਂ ਦਾ ਸਾਥ ਨਾ ਦਿਓ। ਆ ਜਿਹੜੇ ਡਰਾਮੇ ਕਰਦੇ ਆ ਸਕੂਲਾਂ 'ਚ, ਇਹਨਾਂ ਦਾ ਸਾਥ ਨਾ ਦਿਓ। ਉਹ ਚੋਰਾਂ ਦਾ ਸਾਥ ਦੇ ਕੇ ਚੋਰ ਹੀ ਕਹਾਵਾਂਗੇ ਆਪਾਂ, ਹੋਰ ਕੁਝ ਨਹੀਂ ਖੱਟ ਸਕਦੇ। ਇਹਨਾਂ ਨੇ ਕਰਨਾ ਕਰਾਉਣਾ ਕੁਝ ਨਹੀਂ, ਕੋਈ ਨਹੀਂ ਪੱਥਰ ਰੱਖ ਕੇ ਕਿਸੇ ਦਾ ਕੁਝ ਨਹੀਂ ਕਰਨਾ। ਉਹ ਆ ਰੰਗ ਰੋਗਨ ਕਰਕੇ ਬੜੀਆਂ ਬਿਲਡਿੰਗਾਂ ਨੂੰ ਸੋਨੇ ਤੇ ਡਰਾਮੇ ਕਰ ਰਹੇ ਡਰਾਮੇ, ਸਿਰਫ ਡਰਾਮੇ ਤੋਂ ਇਲਾਵਾ ਕੁਝ ਨਹੀਂ ਹੈ। ਸਮਝੋ ਇਹਨਾਂ ਨੂੰ, ਕੁਝ ਨਹੀਂ ਦੇਣਾ ਇਹਨਾਂ ਨੇ ਤੁਹਾਨੂੰ। ਸਭ ਗੱਲਾਂ ਦੇ ਗੁੱਲ ਕੜਾਹ ਨਾ ਨਾ ਦਿੱਤਾ, ਨਾ ਪਹਿਲਾਂ ਦਿੱਤਾ ਕਿਸੇ ਨੇ, ਨਾ ਇਹਨਾਂ ਨੇ ਦੇਣਾ। ਸੋ ਇਸ ਕਰਕੇ ਇਹਨਾਂ ਤੋਂ ਬਚੋ। ਇਹਦਾ ਚੋਰ ਆਪਾਂ ਗੱਦੀਆਂ ਤੇ ਬਹਾਤੇ, ਜਿੰਨੇ ਐਮਐਲਏ, ਜਿੰਨੇ ਬਣਾਏ ਐਮਪੀ, ਉਹ ਚੋਰ ਇਕੱਠੇ ਕਰਕੇ ਗੱਦੀਆਂ ਤੇ ਬਹਾਤੇ। ਦੋਸ਼ ਸਾਡਾ, ਕਸੂਰ ਸਾਡਾ, ਅਸੀਂ ਵੋਟਾਂ ਪਾ ਕੇ ਇਹਨਾਂ ਨੂੰ ਬਣਾਏ, ਪਰ ਕੀ ਪਤਾ ਸੀ ਵੀ ਇਹ ਸਾਰੇ ਚੋਰ ਨੇ। ਜੇ ਸਾਨੂੰ ਪਤਾ ਹੁੰਦਾ ਕਿਉਂ ਵੋਟਾਂ ਪਾਉਂਦੇ?
ਆਹ ਮੁੱਲ ਦੇਤਾ ਸਾਨੂੰ। ਸਾਡੇ ਦਸ ਦਸ ਲੱਖ ਦੇ ਟਰੈਕਟਰ ਉਹ ਪੁੱਤਾਂ ਵਰਗੇ ਪਾਲੇ, ਉਹ ਚਾਰ ਚਾਰ ਲੱਖ ਦੇ ਟਰਾਲੇ ਸਾਡੇ ਉਹ ਖਹਿ ਬਣਾਤੇ ਇਹ ਪਾਪੀ ਸਰਕਾਰ ਨੇ, ਇਹ ਚੋਰਾਂ ਨੇ ਲੈ ਗਏ ਟਰਾਲੇ ਸਾਡੇ, ਟਰੈਕਟਰ ਸਾਡੇ ਦਸ ਦਸ ਲੱਖ ਦੇ, ਉਹ ਸਾਡੀਆਂ ਫਰਿੱਜਾਂ, ਸਾਡੇ ਕੂਲਰ, ਸਾਡੇ ਟੈਲੀਵਿਜ਼ਨ, ਉਹ ਸਾਡੇ ਏਸੀ, ਉਹ ਸਾਡੇ ਲੂਣ ਮਿਰਚ ਵਾਲੇ ਡੱਬੇ ਵੀ ਨਹੀਂ ਛੱਡੇ ਉਹ ਚੋਰਾਂ ਨੇ। ਇਹ ਕਿੱਥੇ ਚੋਰ ਬਹਾਤੇ ਓਏ ਲੋਕੋ ਤੁਸੀਂ? ਲੋਕਾਂ ਵਾ ਗੱਦੀਆਂ ਤੇ ਬਹਾਤੇ ਐਮਐਲਏ ਚੋਰ। ਇਹ ਚੋਰਾਂ ਤੋਂ ਹਿਸਾਬ ਲਵਾਂਗੇ। ਉਹ ਚੋਰਾਂ ਦਾ ਸਾਥ ਦੇਣ ਵਾਲੇ ਚੋਰ ਨਾ ਕਹਾਓ ਆਪਣੇ ਆਪ ਨੂੰ। ਇਹ ਸਰਕਾਰਾਂ ਨੇ ਕਿਸੇ ਨੂੰ ਕੁਝ ਦਿੱਤਾ ਨਹੀਂ, ਪਹਿਲਾਂ ਵੀ ਬੜੀਆਂ ਆਈਆਂ, ਨਾ ਇਹਨਾਂ ਨੇ ਕੁਝ ਦੇਣਾ। ਇੰਨਾ ਕਹਿੰਦਾ ਹੋਇਆ ਖਿਮਾ ਜਾਚਕਾ, ਬਚੋ ਚੋਰਾਂ ਤੋਂ ਬਚੋ। ਦੁਬਾਰਾ ਖਨੌਰੀ ਬਾਰਡਰ ਤੇ ਤੇ ਸ਼ੰਭੂ ਬਾਰਡਰ ਤੇ ਸਾਨੂੰ ਮੋਰਚਾ ਲਾਉਣਾ ਪਿਆ। ਮੋਰਚਾ ਲਾਇਆ ਸੈਂਟਰ ਸਰਕਾਰ ਦੇ ਖਿਲਾਫ, ਪੰਜਾਬ ਸਰਕਾਰ ਨਾਲ ਕੋਈ ਮਤਲਬ ਨਹੀਂ ਸੀ ਸਾਡਾ। ਸੈਂਟਰ ਸਰਕਾਰ ਨੇ ਸਾਡੇ ਤੇ ਗੋਲੀਆਂ ਵੀ ਚਲਾਈਆਂ, ਅਥਰੂ ਗੈਸ ਵੀ ਛੱਡੇ, ਪਾਣੀਆਂ ਬੁਛਾੜਾਂ ਵੀ ਮਾਰੀਆਂ, ਚਾਰ ਸੌ ਬੰਦਾ ਸਾਡਾ ਫੱਟੜ ਵੀ ਕੀਤਾ। ਇੱਕ ਨੌਜਵਾਨ ਸਾਡਾ ਬੱਲੋ ਪਿੰਡ ਦਾ, ਇੱਕੀ ਸਾਲ ਦਾ ਨੌਜਵਾਨ, ਇਕੱਲਾ ਪੁੱਤ ਮਾਪਿਆਂ ਦੇ, ਉਹਨੂੰ ਸ਼ਹੀਦ ਕੀਤਾ ਸਿੱਧੀ ਗੋਲੀ ਮਾਰ ਕੇ। ਤੇ ਪਰ ਤੇ ਜਿਹੜਾ ਰਸਤਾ ਰੋਕਿਆ ਸੀ ਉਹ ਰੋਕਿਆ ਸੀ ਸੈਂਟਰ ਸਰਕਾਰ ਨੇ। ਸੈਂਟਰ ਸਰਕਾਰ ਦੇ ਖਿਲਾਫ ਸਾਡੀ ਲੜਾਈ ਸੀ। ਸੈਂਟਰ ਖਿਲਾਫ ਨੇ ਮੂਹਰੇ ਸੜਕ ਰੋਕੀ ਸੀ, ਅਸੀਂ ਸੜਕ ਦੀ ਸਾਈਡ ਤੇ ਬੈਠੇ ਸੀ। ਸਾਡੇ ਜਿੱਥੇ ਅਸੀਂ ਬੈਠੇ ਸੀ ਉੱਥੇ ਰਸਤੇ ਚੱਲ ਰਹੇ ਸੀ। ਜਿਹੜੇ ਸਾ ਗਏ ਆ ਬਾਰਡਰਾਂ ਤੇ, ਉਹਨਾਂ ਨੇ ਸਾਰਾ ਕੁਝ ਦੇਖਿਆ। ਫਿਰ ਇਹ ਪੰਜਾਬ ਸਰਕਾਰ ਨੂੰ ਕੀ ਵਕਤ ਪੈ ਗਿਆ ਬਾਈ? ਪੰਜਾਬ ਸਰਕਾਰ ਦਾ ਤਾਂ ਲੱਲਾ ਖੱਖਾ ਹੀ ਨਹੀਂ। ਹਾਂ, ਸਾਨੂੰ ਦੱਸ ਦੇਣ ਵੀ ਸਾਡੇ ਇਹਨਾਂ ਦਾ ਮਤਲਬ ਕੀ ਸੀ। ਇਹ ਟਰਾਲੀ ਚੋਰਾਂ ਦਾ, ਉਹ ਟਰੈਕਟਰ ਚੋਰਾਂ ਦਾ ਸਾਥ ਦੇਣ ਵਾਲਿਓ ਵੀਰੋ, ਹਾਂ, ਕਿਸੇ ਸਰਕਾਰ ਨੇ ਤੁਹਾਨੂੰ ਖੰਡ ਨਹੀਂ ਪਾਈ ਤੇ ਨਾ ਇਹਨਾਂ ਨੇ ਪਾਉਣੀ ਹੈ। ਇਹਨਾਂ ਦਾ ਸਾਥ ਮਤ ਦਿਓ। ਇਹ ਚੋਰਾਂ ਦਾ, ਉਹ ਟਰੈਕਟਰ ਚੋਰਾਂ ਦਾ, ਉਹ ਟਰਾਲੀ ਚੋਰਾਂ ਦਾ ਸਾਥ ਨਾ ਦਿਓ। ਆ ਜਿਹੜੇ ਡਰਾਮੇ ਕਰਦੇ ਆ ਸਕੂਲਾਂ 'ਚ, ਇਹਨਾਂ ਦਾ ਸਾਥ ਨਾ ਦਿਓ। ਉਹ ਚੋਰਾਂ ਦਾ ਸਾਥ ਦੇ ਕੇ ਚੋਰ ਹੀ ਕਹਾਵਾਂਗੇ ਆਪਾਂ, ਹੋਰ ਕੁਝ ਨਹੀਂ ਖੱਟ ਸਕਦੇ। ਇਹਨਾਂ ਨੇ ਕਰਨਾ ਕਰਾਉਣਾ ਕੁਝ ਨਹੀਂ, ਕੋਈ ਨਹੀਂ ਪੱਥਰ ਰੱਖ ਕੇ ਕਿਸੇ ਦਾ ਕੁਝ ਨਹੀਂ ਕਰਨਾ। ਉਹ ਆ ਰੰਗ ਰੋਗਨ ਕਰਕੇ ਬੜੀਆਂ ਬਿਲਡਿੰਗਾਂ ਨੂੰ ਸੋਨੇ ਤੇ ਡਰਾਮੇ ਕਰ ਰਹੇ ਡਰਾਮੇ, ਸਿਰਫ ਡਰਾਮੇ ਤੋਂ ਇਲਾਵਾ ਕੁਝ ਨਹੀਂ ਹੈ। ਸਮਝੋ ਇਹਨਾਂ ਨੂੰ, ਕੁਝ ਨਹੀਂ ਦੇਣਾ ਇਹਨਾਂ ਨੇ ਤੁਹਾਨੂੰ। ਸਭ ਗੱਲਾਂ ਦੇ ਗੁੱਲ ਕੜਾਨ ਨਾ ਦਿੱਤਾ, ਨਾ ਪਹਿਲਾਂ ਦਿੱਤਾ ਕਿਸੇ ਨੇ, ਨਾ ਇਹਨਾਂ ਨੇ ਦੇਣਾ। ਸੋ ਇਸ ਕਰਕੇ ਇਹਨਾਂ ਤੋਂ ਬਚੋ। ਇਹਦਾ ਚੋਰ ਆਪਾਂ ਗੱਦੀਆਂ ਤੇ ਬਹਾਤੇ, ਜਿੰਨੇ ਐਮਐਲਏ ਜਿੰਨੇ ਬਣਾਏ ਐਮਪੀ, ਉਹ ਚੋਰ ਇਕੱਠੇ ਕਰਕੇ ਗੱਦੀਆਂ ਤੇ ਬਹਾਤੇ। ਦੋਸ਼ ਸਾਡਾ, ਕਸੂਰ ਸਾਡਾ, ਅਸੀਂ ਵੋਟਾਂ ਪਾ ਕੇ ਇਹਨਾਂ ਨੂੰ ਬਣਾਏ, ਪਰ ਕੀ ਪਤਾ ਸੀ ਵੀ ਇਹ ਸਾਰੇ ਚੋਰ ਨੇ। ਜੇ ਸਾਨੂੰ ਪਤਾ ਹੁੰਦਾ ਕਿਉਂ ਵੋਟਾਂ ਪਾਉਂਦੇ?
ਆਹ ਮੁੱਲ ਦੇਤਾ ਸਾਨੂੰ। ਸਾਡੇ ਦਸ ਦਸ ਲੱਖ ਦੇ ਟਰੈਕਟਰ ਉਹ ਪੁੱਤਾਂ ਵਰਗੇ ਪਾਲੇ, ਉਹ ਚਾਰ ਚਾਰ ਲੱਖ ਦੇ ਟਰਾਲੇ ਸਾਡੇ ਉਹ ਖਹਿ ਬਣਾਤੇ ਇਹ ਪਾਪੀ ਸਰਕਾਰ ਨੇ, ਇਹ ਚੋਰਾਂ ਨੇ ਲੈ ਗਏ ਟਰਾਲੇ ਸਾਡੇ, ਟਰੈਕਟਰ ਸਾਡੇ ਦਸ ਦਸ ਲੱਖ ਦੇ, ਉਹ ਸਾਡੀਆਂ ਫਰਿੱਜਾਂ, ਸਾਡੇ ਕੂਲਰ, ਸਾਡੇ ਟੈਲੀਵਿਜ਼ਨ, ਉਹ ਸਾਡੇ ਏਸੀ, ਉਹ ਸਾਡੇ ਲੂਣ ਮਿਰਚ ਵਾਲੇ ਡੱਬੇ ਵੀ ਨਹੀਂ ਛੱਡੇ ਉਹ ਚੋਰਾਂ ਨੇ। ਇਹ ਕਿੱਥੇ ਚੋਰ ਬਹਾਤੇ ਓਏ ਲੋਕੋ ਤੁਸੀਂ? ਲੋਕੋ ਵਾ ਗੱਡੀਆਂ ਤੇ ਬਹਾਤੇ ਐਮਐਲਏ ਚੋਰ। ਇਹ ਚੋਰਾਂ ਤੋਂ ਹਿਸਾਬ ਲਵਾਂਗੇ। ਉਹ ਚੋਰਾਂ ਦਾ ਸਾਥ ਦੇਣ ਵਾਲੇ ਚੋਰ ਨਾ ਕਹਾਓ ਆਪਣੇ ਆਪ ਨੂੰ। ਇਹ ਸਰਕਾਰਾਂ ਨੇ ਕਿਸੇ ਨੂੰ ਕੁਝ ਦਿੱਤਾ ਨਹੀਂ, ਪਹਿਲਾਂ ਵੀ ਬੜੀਆਂ ਆਈਆਂ, ਨਾ ਇਹਨਾਂ ਨੇ ਕੁਝ ਦੇਣਾ। ਇੰਨਾ ਕਹਿੰਦਾ ਹੋਇਆ ਖਿਮਾ ਜਾਚਕ, ਬਚੋ ਚੋਰਾਂ ਤੋਂ ਬਚੋ।